Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਭੁਜੰਗ ਜਥਾ ਨਵਾਂ ਸ਼ਹਿਰ ਵੱਲੋਂ ਦੂਜਾ ਗੱਤਕਾ ਕੱਪ, ਦਸਤਾਰ, ਦਮਾਲਾ ਅਤੇ ਲੰਬੇ ਕੇਸਾਂ ਦੇ ਮੁਕਾਬਲੇ, ਜੋ ਕਿ ਮਿਤੀ ਸੱਤ ਫਰਵਰੀ ਦੋ ਹਜ਼ਾਰ ਛੱਬੀ ਦਿਨ ਸ਼ਨੀਵਾਰ ਨੂੰ ਸਵੇਰ ਦਸ ਵਜੇ ਤੋਂ ਲੈ ਕਰਕੇ ਦੇਰ ਰਾਤ ਤੱਕ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਬੰਗਾ ਰੋਡ, ਨਵਾਂ ਸ਼ਹਿਰ ਵਿਖੇ ਕਰਵਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚ ਪੱਗਾਂ ਦੇ ਮੁਕਾਬਲਿਆਂ ਦੇ ਅੰਦਰ ਜ਼ੀਰੋ ਤੋਂ ਪੰਦਰਾਂ ਸਾਲ ਤੱਕ ਦਾ ਪਹਿਲਾ ਗਰੁੱਪ ਤੇ ਦੂਜਾ ਗਰੁੱਪ ਸੋਲਾਂ ਤੋਂ ਬਾਈ ਸਾਲ ਤੱਕ ਦਾ ਹੈ। ਇਸੇ ਤਰ੍ਹਾਂ ਦਮਾਲਿਆਂ ਦੇ ਮੁਕਾਬਲੇ ਦੇ ਵਿੱਚ ਵੀ ਜ਼ੀਰੋ ਤੋਂ ਪੰਦਰਾਂ ਸਾਲ ਤੱਕ ਦਾ ਪਹਿਲਾ ਗਰੁੱਪ ਤੇ ਸੋਲਾਂ ਤੋਂ ਬਾਈ ਸਾਲ ਤੱਕ ਦਾ ਦੂਜਾ ਗਰੁੱਪ। ਲੰਬੇ ਕੇਸਾਂ ਦੇ ਮੁਕਾਬਲੇ ਦੇ ਵਿੱਚ ਜ਼ੀਰੋ ਤੋਂ ਦਸ ਸਾਲ ਤੱਕ ਦਾ ਪਹਿਲਾ ਗਰੁੱਪ ਤੇ ਗਿਆਰਾਂ ਤੋਂ ਵੀਹ ਸਾਲ ਤੱਕ ਦਾ ਦੂਸਰਾ ਗਰੁੱਪ ਹੈ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਗੁਰਸਿੱਖੀ ਵੱਲ ਪ੍ਰੇਰਨ ਦੇ ਲਈ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਈਏ, ਆ ਕਰਕੇ ਹਾਜ਼ਰੀ ਭਰੀਏ ਤੇ ਵੱਧ ਤੋਂ ਵੱਧ ਆਪਣੇ ਭੁਜੰਗੀ ਭੁਜੰਗਣਾਂ ਨੂੰ ਲੈ ਕਰਕੇ ਆਈਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮ ਮਸਾਲਾ, ਇਹ ਗਰਮ ਮਸਾਲਾ ਆ ਜੋ ਬੀਬੀਆਂ ਪਿੰਡਾਂ ਦੇ ਵਿੱਚ ਸੈਲਫ ਗਰੁੱਪਾਂ ਨੂੰ ਰੋਜ਼ਗਾਰ ਮਿਲਿਆ ਜੀ, ਉਹਨਾਂ ਦੇ ਵਿੱਚ ਤਿਆਰ ਕਰਦੀਆਂ ਤੇ ਉਹਨਾਂ ਨੂੰ ਇਨਕਮ ਦਾ ਸੋਰਸ ਲੱਗਿਆ ਹੋਇਆ ਜੀ। ਇਹ ਟੌਂਸੇ ਤੋਂ ਹੀ ਸਾਡੀਆਂ ਬੀਬੀਆਂ ਨੇ ਆਪ ਤਿਆਰ ਕੀਤਾ ਜੀ।
ਠੀਕ ਹੈ।
ਵੇਚਣ ਵਾਲੇ ਨਹੀਂ ਹੈਗੇ।
ਅੱਜ ਸਖੀ ਪੰਜਾਬ ਦੇ ਮੇਲੇ ਦੇ ਸੰਬੰਧ ਵਿੱਚ ਜਿਹੜੇ ਹੈਲਪ ਸੈਲਫ ਗਰੁੱਪ ਆ, ਉਹਨਾਂ ਨੂੰ ਬੜਾਵਾ ਦੇਣ ਵਾਸਤੇ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦੌਰਾਨ ਕੁਲਥਮ ਖਾਦੀ ਮੰਡਲ ਦੇ ਵੱਲੋਂ ਵੀ ਆਪਣਾ ਸਟਾਲ ਲਗਾਇਆ ਗਿਆ, ਜਿਹਦੇ ਵਿੱਚ ਪਿਓਰ ਹੱਥ ਦੀ ਬਣੀ ਖਾਦੀ, ਕੁੜਤੇ ਪਜਾਮੇ, ਅਚਾਰ, ਮੁਰੱਬੇ, ਚਟਨੀਆਂ ਵਗੈਰਾ ਸਾਰਾ ਸਮਾਨ ਮਿਲਦਾ ਹੈ। ਅਸੀਂ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਨੂੰ ਮੌਕਾ ਦਿੱਤਾ। ਧੰਨਵਾਦ।
ਹਾਂਜੀ, ਇਸ ਸਟਾਲ ਬਾਰੇ ਜਾਣਕਾਰੀ ਦਿਓ।
ਹਾਂਜੀ ਸਰ, ਇਹ ਸਾਡਾ ਮਲਟੀਗ੍ਰੀਨ ਆਟਾ ਹੈ ਜੀ। ਇਹ ਜਿਵੇਂ ਕਿ ਇਹਦੇ ਵਿੱਚ ਜੌਂ, ਬਾਜਰਾ, ਮੱਕੀ ਤੇ ਕਈ ਤਰ੍ਹਾਂ ਦੀਆਂ ਦਾਲਾਂ ਮਿਕਸ ਕਰਕੇ ਜੀ ਕਈ ਤਰ੍ਹਾਂ ਦਾ ਅਸੀਂ ਬਣਾਇਆ ਹੋਇਆ ਜੀ। ਇਹ ਸਾਡਾ ਆਪਣੇ ਘਰ ਦੇ ਸਾਡੇ ਸਪੈਲਰ ਰਾਹੀਂ ਸਾਡੀਆਂ ਸੈਲਫ ਹੈਲਪ ਗਰੁੱਪ ਦੀਆਂ ਬੀਬੀਆਂ, ਜਿਵੇਂ ਕਿ ਉਹਨਾਂ ਦੇ ਨਾਮਾਂ ਤੇ ਬਣਾਇਆ ਗਿਆ ਜੀ। ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਸਪੈਲਰ ਲਾ ਕੇ ਉੱਥੇ ਤਿਆਰ ਕਰਦੇ ਆ ਜੀ। ਉਹਨਾਂ ਨੂੰ ਇਨਕਮ ਸੋਰਸ ਮਿਲਿਆ ਹੋਇਆ ਜੀ। ਤੇ ਇਹ ਸਾਡੇ ਹੱਥੀਂ ਪਿਸਿਆ ਹੋਇਆ ਜੀ ਸਾਡਾ ਬੇਸਣ ਬੇਸਣ ਹੈ ਜੀ, ਜੋ ਬੀਬੀਆਂ ਸਾਡੀਆਂ ਆਪਣੇ ਹੱਥ ਨਾਲ ਜੀ ਪਿੰਡਾਂ ਦੇ ਵਿੱਚ।
ਜੀ, ਦਿਖਾਓ ਜੀ। ਹਾਂਜੀ।
ਬਹੁਤ ਖੁਸ਼ੀ ਦੀ ਗੱਲ ਹੈਗੀ ਹੈ ਕਿ ਮੇਲਾ ਪੰਜਾਬ ਸਰਕਾਰ ਵੱਲੋਂ ਲਾਇਆ ਗਿਆ, ਵਿਚਾਰਾਂ ਦਾ ਆਦਾਨ ਪ੍ਰਦਾਨ ਹੋਏਗਾ ਤੇ ਸਾਰੇ ਜਿਹੜੇ ਅਮ, ਸ- ਸੰਸਥਾਵਾਂ ਦੇ ਹੈਗੇ ਮੈਂਬਰ, ਉਹ ਵੀ ਇੱਥੇ ਆਉਣਗੇ। ਤਾਂ ਜਿਹੜੇ ਵੀ ਸਟਾਲ ਲੱਗੇ ਹੋਏ ਆ, ਇਹ ਸਖੀ ਪੰਜਾਬ ਦੇ ਵੱਲੋਂ ਲਗਾਇਆ ਗਿਆ। ਬੜਾ ਉਪਰਾਲਾ ਆ ਇਹ ਪੰਜਾਬ ਸਰਕਾਰ ਦਾ। ਇਹਨਾਂ ਨੂੰ ਗੁਲਦਸਤਾ ਬਣਾਇਆ ਇੱਕ ਇਹਨਾਂ ਨੇ।
ਇਹ ਮੇਲਾ ਕਿੰਨੇ ਦਿਨ ਚੱਲਣਾ ਜੀ?
ਇਹ ਜੀ ਤਿੰਨ ਦਿਨ ਚੱਲੇਗਾ, ਅੱਜ ਪੰਜ, ਕੱਲ੍ਹ ਛੇ, ਪਰਸੋਂ ਸੱਤ, ਤਿੰਨ ਦਿਨ ਚੱਲੇਗਾ।
ਟਾਈਮ ਲੱਗਦਾ।
ਦੇ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ। ਵਾਂਗ ਬਾਉਂਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਸਾਚੀ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।